ਹਾਂਜੀ, ਸਾਰਿਆਂ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਲੜਕੀ ਦਾ, ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 799, ਨਾਮ ਕੌਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਹਾਈਟ 5 ਫੁੱਟ 6 ਇੰਚ, ਗੋਤ ਸਿੱਧੂ ਬਰਾੜ, ਜਨਮ ਅਕਤੂਬਰ 1999, ਪੜ੍ਹਾਈ ਨਰਸਿੰਗ ਡਿਪਲੋਮਾ ਕੰਪਲੀਟ, ਭਰਾ ਇੱਕ, ਆਰਮੀ ਜੋਬ। ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਦਾ ਕੋਈ ਵਧੀਆ ਕੋਰਸ ਕਰਿਆ ਹੋਵੇ ਜਾਂ ਕਿਸੇ ਚੰਗੀ ਜੋਬ ਤੇ ਹੋਵੇ ਜੀ। ਜ਼ਮੀਨ 5 ਏਕੜ ਤੱਕ ਆਉਂਦੀ ਹੋਵੇ, ਜੇ ਨਹੀਂ ਜੋਬ ਕਰਦਾ ਤਾਂ ਜ਼ਮੀਨ 8 ਤੋਂ ਲੈ ਕੇ 10 ਏਕੜ ਤੱਕ ਜ਼ਰੂਰ ਆਉਂਦੀ ਹੋਵੇ। ਨਸ਼ਾ ਰਹਿਤ ਹੋਣਾ ਚਾਹੀਦਾ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 800, ਨਾਮ ਕੌਰ, ਜ਼ਿਲ੍ਹਾ ਰੂਪਨਗਰ, ਏਰੀਆ ਰੋਪੜ, ਜਨਮ ਜਨਵਰੀ 1999, ਕਾਸਟ ਜੱਟ ਸਿੱਖ, ਗੋਤ ਚੀਮਾ, ਕੋਰਸ ਯੋਗਾ ਦਾ ਕੀਤਾ ਹੋਇਆ ਹੈ ਜੀ। ਕੱਦ 5 ਫੁੱਟ 5 ਇੰਚ, ਭੈਣ ਨੋ, ਭਰਾ ਇੱਕ। ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ 3 ਤੋਂ 5 ਏਕੜ ਤੱਕ ਆਉਂਦੀ ਹੋਵੇ, ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ, ਵਿਆਹ ਸਿੰਪਲ ਹੀ ਕਰਨਾ ਹੈ ਜੀ। ਪਰਿਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਾ ਹੋਣਾ ਚਾਹੀਦਾ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 801, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਬੱਧਣ, ਹਾਈਟ 5 ਫੁੱਟ 3 ਇੰਚ, ਜਨਮ ਮਈ 2003, ਪੜ੍ਹਾਈ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕਰਿਆ ਹੋਇਆ ਹੈ ਜੀ। ਇੱਕ ਭਰਾ, ਭੈਣ ਨੋ। ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ 5 ਤੋਂ ਲੈ ਕੇ 10 ਏਕੜ ਤੱਕ ਜ਼ਰੂਰ ਆਉਂਦੀ ਹੋਵੇ, ਪੜ੍ਹਿਆ ਲਿਖਿਆ ਹੋਵੇ ਜੀ। ਜੱਟ ਸਿੱਖ ਕਾਸਟ ਤੋਂ ਹੀ ਸੰਪਰਕ ਕਰਨ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 802, ਨਾਮ ਕੌਰ, 6 ਮੰਥ ਡਿਵੋਰਸ ਹੈ ਜੀ ਲੜਕੀ, ਕਾਸਟ ਪਰਜਾਪਤ, ਗੋਤ ਔਲਖ, ਜ਼ਿਲ੍ਹਾ ਸੰਗਰੂਰ, ਜਨਮ ਫਰਵਰੀ 1999, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ। ਪਰਿਵਾਰ ਵਿੱਚ ਮਾਤਾ ਪਿਤਾ ਤੇ ਦੋ ਭਰਾ ਹਨ, ਕੁੜੀ ਕੋਲ ਬੱਚਾ ਕੋਈ ਨਹੀਂ ਹੈ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਮੈਰਿਡ ਹੋਵੇ ਤਾਂ ਬੱਚਾ ਨਾ ਹੋਵੇ ਜੀ, ਜਾਂ ਅਨਮੈਰਿਡ ਕਾਸਟ ਪਰਜਾਪਤ ਹੋਵੇ, ਚਾਹੇ ਕਾਸਟ ਹੋਵੇ ਐਸਸੀ ਕਾਸਟ ਨੂੰ ਛੱਡ ਕੇ ਜੱਟ ਸਿੱਖ ਕਾਸਟ ਤੋਂ ਵੀ ਸੰਪਰਕ ਕਰ ਸਕਦੇ ਹੋ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਇਹਨਾਂ ਦਾ ਸੰਪਰਕ ਨੰਬਰ ਤੇ ਪਰਿਵਾਰ ਬਾਰੇ ਪੂਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 803, ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਹਾਈਟ 5 ਫੁੱਟ 8 ਇੰਚ, ਜਨਮ 1993, ਪੜ੍ਹਾਈ ਪਲੱਸ 2 ਪਾਸ, ਕੰਮ profession wholesale retail pharma, area Bathinda ਹੈ ਜੀ। ਭਰਾ ਇੱਕ, ਭੈਣ ਦੋ, ਮੈਰਿਡ। ਜ਼ਮੀਨ ਦੋ ਭਰਾਵਾਂ ਕੋਲੇ 4 ਕਿੱਲੇ ਹੈ ਜੀ, 2-2 ਕਿੱਲੇ ਜ਼ਮੀਨ ਆਉਂਦੀ ਹੈ। ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਸੋਹਣੀ ਸੁਨੱਖੀ ਤੇ ਸਿਆਣੀ ਹੋਵੇ, ਘਰ ਸੰਭਾਲਣ ਵਾਲੀ ਹੋਵੇ ਜੀ, ਪਰਿਵਾਰ ਦੁੱਖ ਸੁੱਖ ਵਿੱਚ ਵਰਤਣ ਵਾਲਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 804, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਹਾਈਟ 5 ਫੁੱਟ 11 ਇੰਚ, ਜਨਮ 6 ਦਸੰਬਰ 1996, ਪੜ੍ਹਾਈ plus 2 and course in Cyprus, currently living in Spain, PR ਹੈ ਜੀ। Restaurant partnership, salary 2 lakh. Parents and one sister married in India and one in the England. Land 1 acre, parents work agriculture, from Spain. ਲੋੜ ਹੈ ਜੀ ਰਿਸ਼ਤੇ ਦੀ, girl want educated beautiful Jatt Sikh only. ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।